ਗੱਲ ਕੀਤੀ ਜਾਊਗੀ ਬਲੱਡ ਕੈਂਪ ਦੀ, ਤਾਂ ਬਲੱਡ ਕੈਂਪ ਜਿਹੜਾ ਹੈਗਾ ਵਾ ਲਗਾਇਆ ਤਾਂ ਜਾਂਦਾ ਵਾ, ਲੇਕਿਨ ਉਸ ਤੋਂ ਬਾਅਦ ਜਿਹੜੇ ਨੌਜਵਾਨ ਜਿਹੜੇ ਉੱਥੇ ਪਹੁੰਚਦੇ ਆ, ਉਹਨਾਂ ਦਾ ਇਸ ਵਿੱਚ ਜ਼ਿਆਦਾ ਭਾਗੀਦਾਰ ਹੁੰਦੇ ਨੇ, ਕਿਉਂਕਿ ਉਹਨਾਂ ਦਾ ਬਲੱਡ ਜਿਹੜਾ ਹੈਗਾ ਵਾ ਅੱਗੇ ਜਾ ਕੇ ਕਿਸੇ ਦੀ ਸਿਹਤ ਨੂੰ ਸੁਧਾਰਨ ਦੇ ਕੰਮ ਆਉਂਦਾ। ਰਾਘਵ, ਕੀ ਸੋਚਿਆ ਸੀਗਾ?
ਸਰ, ਇਹੀ ਕੈਂਪ ਲਗਾਉਣ ਬਾਰੇ ਸੋਚਿਆ ਸੀਗਾ। ਇਸ ਵਾਰ ਸੋਚਿਆ ਸੀ ਕਿ ਆਪਾਂ ਅਹ, ਜਿਹੜੀ ਪੈਸੇ ਆ Party ਕਰਕੇ ਰੈਸਟੋਰੈਂਟ ਜਾ ਕੇ ਮਨੀ ਵੇਸਟ ਉਸ ਤਰੀਕੇ ਨਾਲ ਨਹੀਂ ਕਰਨੀ।
ਹੂੰ
ਵੀ ਇਸ ਵਾਰ ਅਸੀਂ ਇਹੀ ਸੋਚਿਆ ਸੀਗਾ ਵੀ Blood Donation Camp ਲਗਾਵਾਂਗੇ, ਜਿਹਦੇ ਵਿੱਚ ਜਿਹੜੇ ਪੂਅਰ ਪੀਪਲ ਆ, ਨੀਡੀ ਲੋਕ ਨੇ, ਉਹਨਾਂ ਦੀ ਹੈਲਪ ਹੋ ਸਕੇ।
ਇਹ ਇੱਕ ਰੈੱਡ ਕਰਾਸ ਸੰਸਥਾ ਜਿਹੜੀ ਯਾਨੀ ਕਿ ਸੇਵ ਕਰਕੇ ਰੱਖਦੀ ਆ, ਕਿਉਂਕਿ ਅੱਜ ਜਦੋਂ ਸ਼ੁਭਮ ਹੋਣਾ ਨੇ ਇੰਨੀ ਵੱਡੀ ਮਾਤਰਾ ਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਦਾਨ ਕੀਤਾ, ਤਾਂ ਡੈਫੀਨੇਟਲੀ ਇਹਨਾਂ ਦਾ ਉਹਨਾਂ ਨਾਲ ਸੰਪਰਕ ਹੋਊਗਾ।
ਹਾਂਜੀ ਹੂੰ ਹੂੰ
ਕੋਈ ਵੀ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਖਾਸ ਕਰ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆ ਜਿਹੜਾ ਤੁਸੀਂ ਦੇ ਕੇ ਚੱਲੇ ਹੋ ਨਾ ਖੂਨ, ਕੱਲ ਨੂੰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਹੋਰ ਕਿਸੇ ਨੂੰ ਵੀ ਲੋੜ ਪੈਂਦੀ ਆ, ਤੁਸੀਂ ਸ਼ੁਭਮ ਨੂੰ, ਰਾਘਵ ਨੂੰ ਜਦੋਂ ਮਰਜ਼ੀ ਫੋਨ ਮਾਰ ਸਕਦੇ ਹੋ। ਇਹਨਾਂ ਦੀ ਜ਼ਿੰਮੇਵਾਰੀ ਹੈ, ਤੁਹਾਨੂੰ ਜਿਹੜਾ ਬਲੱਡ ਆ free of the cost arrangement ਕਰਾ ਕੇ ਦੇਣਗੇ।
ਹੂੰ
ਮੈਂ ਕਿਸੇ ਕੈਂਪ ਤੇ ਆਪਾਂ ਜਾਂਦੇ ਆ, ਡੇਢ ਸੌ, ਦੋ ਸੌ, ਢਾਈ ਸੌ ਤੋਂ ਵੱਧ ਯੂਨਿਟ ਨਹੀਂ ਹੁੰਦੀ।
ਬਿਲਕੁਲ।
ਤਿੰਨ ਸੌ ਅਜੇ ਹੋ ਚੁੱਕੀਆਂ, ਮੈਨੂੰ ਲੱਗਦਾ ਸ਼ਾਮ ਤੱਕ ਸਾਢੇ ਚਾਰ ਸੌ, ਪੰਜ ਸੌ ਦੇ ਕਰੀਬ ਚਲੇ ਜਾਊਗਾ। ਇਹ ਸ਼ੁਭਮ ਹੋਣਾ ਦਾ, ਸਾਡੇ ਭਰਾ ਅਰੁਣ ਹੋਣਾ ਦਾ, ਰਾਘਵ ਹੋਣਾ ਦਾ ਪਿਆਰ ਆ ਇੱਕ ਨੌਜਵਾਨਾਂ ਦਾ ਬਣਾਇਆ ਹੋਇਆ। ਅੱਜ ਸਮੁੱਚਾ ਲੁਧਿਆਣੇ ਦਾ ਯੂਥ ਆ ਜਿਹੜਾ ਇੱਕ ਥਾਂ ਤੇ ਉੱਥੇ ਇਕੱਠਾ ਹੋਇਆ। ਸੋ ਮੈਂ ਤਾਂ ਦੇਖ ਕੇ ਬੜਾ ਖੁਸ਼ ਹਾਂ ਵੀ ਇੰਨਾ ਵਧੀਆ ਉਪਰਾਲਾ, ਵਿਆਹ ਵਰਗਾ ਮਾਹੌਲ ਸਾਡੇ ਭਰਾਵਾਂ ਨੇ ਬਣਾਇਆ ਪਿਆ ਵਾ।
ਹੁਣ ਸ਼ੂਮ ਤੇਰਾ ਇੱਕ ਅਲੱਗ ਹੀ ਨਾਮ ਹੋ ਗਿਆ ਕਿ ਸ਼ੂਮ ਨੇ ਜੋ ਕੰਮ ਸ਼ੁਰੂ ਕਰਤੇ ਨਾ, ਇਹ ਕੋਈ ਕਰ ਨਹੀਂ ਪਾ ਰਿਹਾ, ਤੇ ਹੁਣ ਕੰਮ ਕਰ ਰਿਹਾ ਪਿਆ ਸ਼ੂਮ ਦੱਬ ਕੇ।
ਮੈਂ ਵੀਰੇ ਭਰਾਵਾਂ ਦੇ ਸਾਥ ਨਾਲ, ਇਕੱਲਾ ਮੈਂ ਕੁਛ ਨਹੀਂ ਕੀਤਾ, ਸਾਰਾ ਕੁਝ ਭਰਾਵਾਂ ਕਰਕੇ। ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ।
ਹੂੰ
ਮਤਲਬ ਆਪਾਂ ਹਫਤੇ ਪਹਿਲੇ ਪਲਾਨ ਕੀਤਾ ਜੀ, ਹਫਤੇ ਬਾਅਦ ਹੀ ਆਪਾਂ ਇੰਨਾ ਵੱਡਾ ਬਲੱਡ ਕੈਂਪ ਮਤਲਬ ਲਗਾਤਾ ਜੀ।
ਲੇਕਿਨ ਇਹ ਤਸਵੀਰ ਇੱਕ ਖੂਬਸੂਰਤ ਤਸਵੀਰ ਹੈ, ਇਹ ਉਹ ਨੌਜਵਾਨਾਂ ਦੀ ਇਸ ਕਰਕੇ ਦਿਖਾਈ ਜਾ ਰਹੀ ਹੈ। ਇਹਦੇ ਵਿੱਚ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਸਾਰੇ ਇੱਥੇ ਨੇ। ਮੈਂ ਇਹਦੇ ਵਿੱਚ ਮੈਂ ਤੁਹਾਨੂੰ ਆਹ ਗੱਲ ਐਗਜ਼ਾਮਪਲ ਦੇਣਾ ਚਾਹੁੰਦਾ ਵਾਂ, ਇਹ ਪਾਰਟੀਆਂ ਤੋਂ ਉੱਠ ਕੇ ਇੱਕ ਭਾਈਚਾਰੇ ਦੀ ਮਿਸਾਲ ਕਾਇਮ ਕਰਤੀ ਇਹਨਾਂ ਨੇ। ਬਿਲਕੁਲ ਇਹ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ, ਯੂਨਿਟ ਦੀ ਕਦੀ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਸ਼ੋਮ ਨਾਲ ਗੱਲ ਕਰ ਸਕਦੇ ਹੋ, ਕੌਂਸਲ ਸਾਹਿਬ ਨਾਲ ਗੱਲ ਕਰ ਸਕਦੇ ਹੋ, ਉੱਧਰ ਕੌਂਸਲ ਸਾਹਿਬ ਨਾਲ ਗੱਲ ਕਰ ਸਕਦੇ ਹੋ, ਅਵੀਰ ਨਾਲ ਗੱਲ ਕਰ ਸਕਦੇ ਹੋ। ਫੇਸ ਇਸ ਕਰਕੇ ਦਿਖਾਇਆ ਜਾ ਰਿਹਾ, ਤੁਹਾਨੂੰ ਯੂਨਿਟ ਦੀ ਕਦੀ ਦਿੱਕਤ ਨਹੀਂ ਆਊਗੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲਪੁਰ। ਗੱਲ ਕੀਤੀ ਜਾਊਗੀ ਬਲੱਡ ਕੈਂਪ ਦੀ, ਤਾਂ ਬਲੱਡ ਕੈਂਪ ਜਿਹੜਾ ਹੈਗਾ ਵਾ ਲਗਾਇਆ ਤਾਂ ਜਾਂਦਾ ਵਾ, ਲੇਕਿਨ ਉਸ ਤੋਂ ਬਾਅਦ ਜਿਹੜੇ ਨੌਜਵਾਨ ਜਿਹੜੇ ਉੱਥੇ ਪਹੁੰਚਦੇ ਆ, ਉਹਨਾਂ ਦਾ ਇਸ ਵਿੱਚ ਜ਼ਿਆਦਾ ਭਾਗੀਦਾਰ ਹੁੰਦੇ ਨੇ, ਕਿਉਂਕਿ ਉਹਨਾਂ ਦਾ ਬਲੱਡ ਜਿਹੜਾ ਹੈਗਾ ਵਾ ਅੱਗੇ ਜਾ ਕੇ ਕਿਸੇ ਦੀ ਸਿਹਤ ਨੂੰ ਸੁਧਾਰਨ ਦੇ ਕੰਮ ਆਉਂਦਾ। ਲੇਕਿਨ ਸਾਡੇ ਨਾਲ ਕਾਂਗਰਸੀ ਵੀ ਮੌਜੂਦ ਹੈ, ਬੀਜੇਪੀ ਵਾਲੇ ਵੀ ਮੌਜੂਦ ਨੇ ਤੇ ਯੂਥ ਵੀ ਮੌਜੂਦ ਹੈ। ਇਹ ਗੱਲ ਉਹਨਾਂ ਨੂੰ ਵੀ ਹੈ ਕਿ ਇਹਦੇ ਵਿੱਚ ਪੱਖਪਾਤ ਨਹੀਂ ਕੀਤਾ ਗਿਆ, ਕਾਂਗਰਸੀ, ਬੀਜੇਪੀ, ਅਕਾਲੀ ਵੀ ਹੋਣਗੇ ਇੱਥੇ ਮੌਜੂਦ। ਲੇਕਿਨ ਗੱਲਬਾਤ ਕਰਦੇ ਜਿਹਦਾ ਬਰਥਡੇ ਹੈ। ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ ਭਰਾ ਨੂੰ।
Thank you ਜੀ, thank you.
Raghav, ਕੀ ਸੋਚਿਆ ਸੀਗਾ?
ਸਰ, ਇਹੀ ਕੈਂਪ ਲਗਾਉਣ ਬਾਰੇ ਸੋਚਿਆ ਸੀਗਾ। ਇਸ ਵਾਰ ਸੋਚਿਆ ਸੀ ਕਿ ਆਪਾਂ ਅਹ, ਜਿਹੜੀ ਪੈਸੇ ਆ Party ਕਰਕੇ ਰੈਸਟੋਰੈਂਟ ਜਾ ਕੇ ਮਨੀ ਵੇਸਟ ਉਸ ਤਰੀਕੇ ਨਾਲ ਨਹੀਂ ਕਰਨੀ।
ਹੂੰ
ਵੀ ਇਸ ਵਾਰ ਅਸੀਂ ਇਹੀ ਸੋਚਿਆ ਸੀਗਾ ਵੀ Blood Donation Camp ਲਗਾਵਾਂਗੇ, ਜਿਹਦੇ ਵਿੱਚ ਜਿਹੜੇ ਪੂਅਰ ਪੀਪਲ ਆ, ਨੀਡੀ ਲੋਕ ਨੇ, ਉਹਨਾਂ ਦੀ ਹੈਲਪ ਹੋ ਸਕੇ, ਸਮਾਜ ਦੀ ਭਲਾਈ ਕਰੀਏ।
ਹੂੰ ਕਿੰਨੇ ਯੂਨਿਟ ਮਿਲ ਇਸ ਟਾਈਮ ਹੋ ਚੁੱਕੇ ਹੋਏ ਨੇ?
ਆਲਰੇਡੀ ਅਸੀਂ ਤਿੰਨ ਸੌ ਜਿਹੜੇ ਡੋਨਰ ਆ ਬਲੱਡ ਦੇ ਚੁੱਕੇ ਆ। ਤਿੰਨ ਸੌ ਯੂਨਿਟਸ ਜਿਹੜੀਆਂ, ਨੀਅਰ ਅਬਾਊਟ ਤਿੰਨ ਸੌ ਯੂਨਿਟਸ ਜਿਹੜੀਆਂ ਅਸੀਂ ਕਵਰ ਅਪ ਕਰ ਲਈਆਂ ਹੋਈਆਂ, ਔਰ ਉਮੀਦ ਆ ਆਪਾਂ ਸੌ ਦੋ ਸੌ ਯੂਨਿਟ ਹਲੇ ਹੋਰ ਕਰਵਾਵਾਂ।
ਹੂੰ। ਰਾਘਵ, ਇੱਥੇ ਇੱਕ ਗੱਲ ਕਹਿਣ ਵਾਲੀ ਹੈ ਕਿ ਆ ਨਾਲ ਜਿਹੜੇ ਸ਼ਖਸ ਖੜੇ ਨਾ ਰਵੀ ਬਤਰਾ, ਇਹ ਵੀ ਅਹ, ਕਰਦੇ ਉਪਰਾਲਾ, ਤੁਸੀਂ ਵੀ ਜਾਣਦੇ ਹੋ ਕਿ ਇਹ ਵੀ ਬਹੁਤ ਵਧੀਆ ਜਦੋਂ ਕਰਾਉਂਦੇ ਨੇ ਪ੍ਰੋਗਰਾਮ, ਜਦੋਂ ਕਰਾਉਂਦੇ ਬਲੱਡ ਦਾ ਜਿਹੜਾ। ਅਹ, ਰਵੀ ਜੀ, ਤੁਹਾਡਾ ਟਾਰਗੇਟ ਕਿੰਨਾ ਰਹਿ ਜਾਂਦਾ ਹੋਊਗਾ ਫਿਰ?
ਨਹੀਂ, ਟਾਰਗੇਟ ਬਰਾਬਰ ਹੀ, ਇਹੀ ਭਰਾ ਹੁੰਦੇ ਆ ਉੱਥੇ ਵੀ।
ਹਾਂ,
ਇਹੀ ਸਾਰੇ ਲੱਗ ਕੇ ਉੱਥੇ ਐਡਾ ਵੱਡਾ ਮਤਲਬ ਜੇ ਬਲੱਡ ਕੈਂਪ ਲੱਗਦਾ ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੀ ਲੱਗਦਾ ਜੀ।
ਸਹਿਯੋਗ ਨਾਲ ਲੱਗਦਾ ਤਾਂ ਹੈਗਾ ਵਾ, ਲੇਕਿਨ ਕਈ ਵਾਰ ਨਾ ਸਮੱਸਿਆ ਆ ਜਾਂਦੀ, ਕਿਸੇ ਨੂੰ ਬਲੱਡ ਲੈਣਾ ਹੋਵੇ ਤਾਂ ਤੁਹਾਡਾ ਕਿਹੜਾ ਕਾਰਡ ਹੁੰਦਾ, ਕਿਸ ਕਾਰਡ ਦੇ ਨਾਲ ਮਿਲ ਸਕਦਾ, ਕਿੱਥੋਂ ਮਿਲ ਸਕਦਾ?
ਸਾਡੇ ਫੋਨ ਹੀ ਵੱਜਦੇ ਆ ਜੀ।
ਤੁਹਾਡੇ ਫੋਨ ਵੱਜਦੇ।
ਅਸੀਂ ਡਾਕਟਰਾਂ ਨੂੰ ਪਹਿਲਾਂ ਹੀ ਕਹਿ ਦਿੰਦੇ ਆ, ਜਿੱਦਾਂ ਅਸੀਂ ਖੂਨ ਦੇ ਰਹੇ ਹਾਂ ਇੱਦਾਂ ਹੀ ਲੈਣਾ।
ਹੂੰ
ਮਤਲਬ ਜਿਸ ਹਿਸਾਬ ਨਾਲ ਅਸੀਂ ਦੇਖੋ ਤੁਸੀਂ ਜਿੱਦਾਂ ਮੇਲਾ ਲੱਗਦਾ, ਇੱਦਾਂ ਹੀ ਅਸੀਂ ਵਾਪਸ ਵੀ ਲੈਣਾ, ਵੀ ਜਿੱਥੋਂ ਮਰਜ਼ੀ ਤੁਸੀਂ ਅਰੇਂਜ ਕਰੋ, ਫਿਰ ਸਾਨੂੰ ਜਵਾਬ ਨਹੀਂ ਹੋਣਾ ਚਾਹੀਦਾ।
ਹੂੰ ਜਿੱਥੋਂ ਮਰਜ਼ੀ ਲੈ। ਬਿਲਕੁਲ। ਸੰਧੂ ਸਾਹਿਬ, ਮੈਨੂੰ ਇੱਕ ਗੱਲ ਦੱਸੋ ਸੰਧੂ ਵੀਰ, ਕਿ ਜਿੱਦਾਂ ਤਿੰਨ ਸੌ ਯੂਨਿਟ ਹੋ ਗਏ ਤੁਸੀਂ ਦੇ ਤੇ ਬਲੱਡ ਬੈਂਕ ਦੇ ਤੇ, ਅਗਰ ਬਲੱਡ ਬੈਂਕ ਤੁਹਾਡੇ ਕਿਸੇ ਯਾਰ ਦੋਸਤ ਨੂੰ ਖੂਨ ਦੀ ਜ਼ਰੂਰਤ ਪੈ ਗਈ, ਬਲੱਡ ਬੈਂਕ ਵਾਲੇ ਅਕਸਰ ਕਹਿੰਦੇ ਨੇ ਕਿ ਇਹਨੂੰ ਸਾਫ਼ ਕਰਨ ਦੇ ਇੰਨੇ ਰੁਪਈਏ ਹੁੰਦੇ, ਫੀਸ ਦੇਣੀ ਪੈਂਦੀ ਹੈ, ਲੇਕਿਨ ਉਸ ਤੋਂ ਬਾਅਦ ਫਿਰ ਯੂਨਿਟ ਮਿਲਦਾ ਕਿੱਦਾਂ ਵਾ?
ਇਹ ਇੱਕ ਰੈੱਡ ਕਰਾਸ ਸੰਸਥਾ ਜਿਹੜੀ ਯਾਨੀ ਕਿ ਸੇਵ ਕਰਕੇ ਰੱਖਦੀ ਆ, ਕਿਉਂਕਿ ਅੱਜ ਜਦੋਂ ਸ਼ੁਭਮ ਹੋਣਾ ਨੇ ਇੰਨੀ ਵੱਡੀ ਮਾਤਰਾ ਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਦਾਨ ਕੀਤਾ, ਤਾਂ ਡੈਫੀਨੇਟਲੀ ਇਹਨਾਂ ਦਾ ਉਹਨਾਂ ਨਾਲ ਸੰਪਰਕ ਹੋਊਗਾ।
ਹਾਂਜੀ। ਹੂੰ ਹੂੰ
ਕੋਈ ਵੀ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਖਾਸ ਕਰ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆ ਜਿਹੜਾ ਤੁਸੀਂ ਦੇ ਕੇ ਚੱਲੇ ਹੋ ਨਾ ਖੂਨ, ਕੱਲ ਨੂੰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਹੋਰ ਕਿਸੇ ਨੂੰ ਵੀ ਲੋੜ ਪੈਂਦੀ ਆ, ਤੁਸੀਂ ਸ਼ੁਭਮ ਨੂੰ, ਰਾਘਵ ਨੂੰ ਜਦੋਂ ਮਰਜ਼ੀ ਫੋਨ ਮਾਰ ਸਕਦੇ ਹੋ। ਇਹਨਾਂ ਦੀ ਜ਼ਿੰਮੇਵਾਰੀ ਹੈ, ਤੁਹਾਨੂੰ ਜਿਹੜਾ ਬਲੱਡ ਆ free of the cost arrangement ਕਰਾ ਕੇ ਦੇਣਗੇ।
ਹੂੰ
ਸੋ ਮੈਂ ਅੱਜ ਇਸ ਨੇਕ ਉਪਰਾਲੇ ਵਾਸਤੇ ਮੇਰਾ ਭਰਾ ਇੱਥੇ ਆਇਆ, ਕਾਉਂਸਲਰ ਸਾਡਾ ਅਰੁਣ ਜੀ, ਬੱਤਰਾ ਜੀ, ਸ਼ੁਭਮ ਮੇਰਾ ਭਰਾ ਅਰੋੜਾ, ਸਾਡਾ ਭਰਾ ਰਾਘਵ ਜੀ ਦਾ ਜਨਮ ਦਿਨ ਆ, ਪਰਮਾਤਮਾ ਇਹਨੂੰ ਬਹੁਤ ਲੰਬੀ ਉਮਰ ਕਰੇ ਤੇ ਸਮੁੱਚੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਕਿ ਵੱਧ ਚੜ੍ਹ ਕੇ ਅੱਗੇ ਤੋਂ ਹੋਰ ਜਿਹੜੇ ਉਪਰਾਲੇ ਨੇ ਇਦਾਂ ਦੇ ਕਰਨ ਤੇ ਨੌਜਵਾਨਾਂ ਨੂੰ ਖਾਸ ਕਰਕੇ ਵੀ ਇਹ ਜਿਹੜੇ ਕੈਂਪ ਆ ਇਦੋਂ ਦੇ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ, ਆ ਵੱਧ ਤੋਂ ਵੱਧ ਆਪਣਾ ਬਲੱਡ ਦਈਏ।
ਹੂੰ ਹੂੰ
ਸੋ ਤਿੰਨ ਸੌ ਦੇ ਕਰੀਬ ਤਾਂ ਮੈਂ ਸਮਝਦਾ ਯੂਨਿਟਸ ਅੱਜ ਹੋ ਚੁੱਕੀਆਂ ਨੇ, ਜੋ ਕਿ ਮੈਂ ਕਿਸੇ ਕੈਂਪ ਤੇ ਆਪਾਂ ਜਾਂਦੇ ਹਾਂ ਡੇਢ ਸੌ, ਦੋ ਸੌ, ਢਾਈ ਸੌ ਤੋਂ ਵੱਧ ਯੂਨਿਟ ਨਹੀਂ ਹੁੰਦੀ।
ਜੀ ਬਿਲਕੁਲ। ਹੂੰ ਬਿਲਕੁਲ।
ਤਿੰਨ ਸੌ ਅਜੇ ਹੋ ਚੁੱਕੀਆਂ, ਮੈਨੂੰ ਲੱਗਦਾ ਸ਼ਾਮ ਤੱਕ ਸਾਢੇ ਚਾਰ ਸੌ, ਪੰਜ ਸੌ ਦੇ ਕਰੀਬ ਚਲੇ ਜਾਊਗਾ। ਇਹ ਸ਼ੁਭਮ ਹੋਣਾ ਦਾ, ਸਾਡੇ ਭਰਾ ਅਰੁਣ ਹੋਣਾ ਦਾ, ਰਾਘਵ ਹੋਣਾ ਦਾ ਪਿਆਰ ਆ ਇੱਕ ਨੌਜਵਾਨਾਂ ਦਾ ਬਣਾਇਆ ਹੋਇਆ। ਅੱਜ ਸਮੁੱਚਾ ਲੁਧਿਆਣੇ ਦਾ ਯੂਥ ਆ ਜਿਹੜਾ ਇੱਕ ਥਾਂ ਤੇ ਉੱਥੇ ਇਕੱਠਾ ਹੋਇਆ। ਸੋ ਮੈਂ ਤਾਂ ਦੇਖ ਕੇ ਬੜਾ ਖੁਸ਼ ਹਾਂ ਵੀ ਇੰਨਾ ਵਧੀਆ ਉਪਰਾਲਾ, ਵਿਆਹ ਵਰਗਾ ਮਾਹੌਲ ਸਾਡੇ ਭਰਾਵਾਂ ਨੇ ਬਣਾਇਆ ਪਿਆ ਵਾ।
ਹੂੰ
ਸੋ ਇਹ ਸਾਰੇ ਵਧਾਈ ਦੇ ਪਾਤਰ ਨੇ, ਜਿਉਂਦੇ ਵਸਦੇ ਰਹਿਣ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸ਼ੁਭਮ, ਕੀ ਸੋਚਿਆ ਕੀ ਹੁੰਦਾ ਯਾਰ, ਮੈਨੂੰ ਸਮਝ ਨਹੀਂ ਆਈ। ਪਹਿਲੇ ਤਾਂ ਲੁੱਕ ਹੋਰ ਸੀਗੀ, ਅੱਜ ਲੁੱਕ ਹੋਰ ਹੈ, ਆ ਸਮਾਜ ਸੇਵਾ ਵੱਲ ਤੁਰ ਪਏ। ਕੀ ਸ਼ੁਭਮ ਇਹ ਕੰਮ ਵਧੀਆ? ਦਿਲ ਦੀ ਗੱਲ, ਇੱਕ ਟੂਰਨਾਮੈਂਟ ਕਰਾਇਆ ਸੀਗਾ, ਉੱਥੇ ਤਾਂ ਬਾਹੂ ਬਾਈ ਬੜੀ ਲਿੱਤੀ ਬਾਈ, ਕਿਉਂਕਿ ਮੈਂ ਕੋਰੀ ਗੱਲਾਂ ਪੁੱਛਦਾ ਵਾਂ, ਬਾਹੂ ਬਾਈ ਬੜੀ ਮਿਲੀ ਹੈ।
ਬਾਈ
ਹੁਣ ਸ਼ੁਭਮ ਤੇਰਾ ਇੱਕ ਅਲੱਗ ਹੀ ਨਾਮ ਹੋ ਗਿਆ ਕਿ ਸ਼ੁਭਮ ਨੇ ਜੋ ਕੰਮ ਸ਼ੁਰੂ ਕਰਤੇ ਨਾ, ਇਹ ਕੋਈ ਕਰ ਨਹੀਂ ਪਾ ਰਿਹਾ, ਤੇ ਹੁਣ ਕੰਮ ਕਰ ਰਿਹਾ ਪਿਆ ਸ਼ੁਭਮ ਦੱਬ ਕੇ।
ਮੈਂ ਵੀਰੇ ਭਰਾਵਾਂ ਦੇ ਸਾਥ ਨਾਲ, ਇਕੱਲਾ ਮੈਂ ਕੁਝ ਨਹੀਂ ਕੀਤਾ, ਸਾਰਾ ਕੁਝ ਭਰਾਵਾਂ ਕਰਕੇ। ਆਪਾਂ ਇਕੱਲੇ ਕੁਝ ਨਹੀਂ ਕਰ ਸਕਦੇ।
ਹੂੰ
ਮਤਲਬ ਆਪਾਂ ਹਫਤੇ ਪਹਿਲੇ ਪਲਾਨ ਕੀਤਾ ਜੀ, ਹਫਤੇ ਬਾਅਦ ਹੀ ਆਪਾਂ ਇੰਨਾ ਵੱਡਾ ਬਲੱਡ ਕੈਂਪ ਮਤਲਬ ਲਗਾਤਾ ਜੀ।
ਮੈਨੂੰ ਜਦੋਂ ਤੁਸੀਂ ਇਨਵੀਟੇਸ਼ਨ ਭੇਜਿਆ ਨਾ, ਮੈਂ ਸੋਚਿਆ ਸੀਗਾ ਕਿ ਇਕੱਠ ਚਲੋ ਸੌ ਡੇਢ ਸੌ ਹੋਊਗਾ ਜਾਂ ਯੂਨਿਟ ਹੋਣਗੇ, ਜਦੋਂ ਇੱਥੇ ਪਹੁੰਚੇ, ਜਦੋਂ ਤੁਹਾਡੇ ਮੂੰਹੋਂ ਸੁਣਿਆ ਸੱਤ ਸੌ ਤੱਕ ਹੋ ਜਾਣਗੇ, ਚਲੋ ਪ੍ਰਮਾਤਮਾ ਬਗਲਾਮੁਖੀ ਕਿਰਪਾ ਕਰੇਗੀ, ਵੱਧ ਹੀ ਹੋਊਗਾ ਅਗਲਾ ਕੈਂਪ। ਲੇਕਿਨ ਵੀਰ ਨੂੰ ਸਰਪ੍ਰਾਈਜ਼ ਹੈ। ਪਰਿਵਾਰ ਕਿੱਥੇ ਹੈ?
ਪਰਿਵਾਰ ਤਾਂ ਇੱਥੇ ਹੀ ਆ ਵੀਰ ਦਾ, ਇੱਥੇ ਹੀ ਪਰਿਵਾਰ ਦਾ ਜੀ।
ਹੈਂ, ਅੱਜ ਤਾਂ ਸ਼ਾਬਾਸ਼ ਮਿਲਦੀ ਹੋਣੀ ਹੈ।
ਹੋਰ ਵੀਰੇ ਮਿਲਨੇ ਆ, ਚਲੋ ਸਾਰੇ ਭਰਾਵਾਂ ਨੇ ਸਾਰੇ ਭਰਾਵਾਂ ਨੇ ਸਾਥ ਦਿੱਤਾ, ਇੰਨਾ ਵਧੀਆ ਕੈਂਪ ਲਾਤਾ ਜੀ ਆਪਾਂ।
ਸਾਰੇ ਮਿਲਦੀ ਹੈ ਸ਼ਾਬਾਸ਼। ਇਹ ਤੁਹਾਡੀ ਦੋਨਾਂ ਦੀ ਮਿਹਨਤ ਹੈ, ਇਹ ਤੁਹਾਡੀ ਦੋਨਾਂ ਦੀ ਮਿਹਨਤ ਹੈ ਜਿਹੜੇ ਤੁਸੀਂ, ਹਾਂ ਸਾਰਿਆਂ ਦੀ।
ਸਾਰੇ ਭਰਾਵਾਂ ਦੀ ਮਿਹਨਤ ਆ, ਸਾਡੀ ਇਕੱਲੇ ਦੀ ਮਿਹਨਤ ਨਹੀਂ ਹੈਗੀ ਵੀਰੇ, ਸਾਰਿਆਂ ਦੀ ਮਿਹਨਤ ਆ।
ਨਹੀਂ, ਜਿਹੜੀ ਤੁਸੀਂ ਬਾਹਾਂ ਜੋੜ ਲੀਆਂ ਨਾਲ, ਇਹ ਬਾਹਾਂ ਮਿਲਦੀਆਂ ਨਹੀਂ ਗੀਆਂ, ਇਹ ਬਾਹਾਂ ਜੋੜੀਆਂ ਗਈਆਂ ਨੇ।
ਭਰਾਵਾਂ ਭਰਾਵਾਂ ਦਾ ਸਾਥ ਆ ਵੀਰੇ, ਭਰਾਵਾਂ ਦਾ ਸਾਥ ਆ ਜੀ, ਬਹੁਤ ਪਿਆਰ ਕਰਦੇ ਪਿਆ ਭਰਾ।
ਕੌਂਸਲ ਸਾਹਿਬ, ਮੈਂ ਦੇਖੀ ਤੁਹਾਨੂੰ ਸ਼ੋਅ ਨੇ ਆਪਣੇ ਮੋਢੇ ਤੇ ਚੱਕ ਲਿਆ ਸੀਗਾ, ਚੱਕਿਆ ਸੀਗਾ ਨਾ?
ਠੀਕ ਹੈ, ਭਰਾ ਜੀ ਮੇਰਾ।
ਇਹ ਭਰਾ ਛੋਟਾ ਹੈ ਲੇਕਿਨ ਲਾਡਲਾ ਭਰਾ ਹੈ।
ਬਿਲਕੁਲ ਹੈ ਜੀ, ਬਿਲਕੁਲ ਲਾਡਲਾ ਜੀ, ਬਿਲਕੁਲ ਲਾਡਲਾ ਹੈ, ਛੋਟਾ ਭਰਾ ਹੈ।
ਹਾਂ,
ਇਹ ਸਾਡਾ ਕੋਈ ਵੱਖਰਾ ਨਹੀਂ ਹੈਗਾ, ਸਗੇ ਭਰਾਵਾਂ ਵਾਂਗੂ ਹੀ ਹੈ। ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਹੈ, ਅੱਗੇ ਵੀ ਖੜਦੇ ਰਹੇ ਹੈ, ਅੱਗੇ ਵੀ ਖੜਦੇ ਰਹਾਂਗੇ।
ਸਕੇ ਭਰਾਵਾਂ ਤੋਂ ਉੱਪਰ ਹੋ ਗਿਆ। ਹੂੰ, ਚਟਾਨ ਦੀ ਤਰ੍ਹਾਂ,
ਲੈ ਚਟਾਨ ਦੀ ਤਰ੍ਹਾਂ ਭਾਈ, ਚਟਾਨ ਤੋਂ ਵੀ ਵੱਧ ਚੜ੍ਹ ਖੜਾਂਗੇ, ਕਿਤੇ ਭੱਜਦੇ ਨਹੀਂ।
ਕਿਉਂਕਿ ਸ਼ੁਭ ਨੇ ਇਹ ਚੀਜ਼ ਨਹੀਂ ਦੇਖੀ, ਸ਼ੁਭ ਨੇ ਦੇਖਿਆ ਕਿ ਆਪਣਾ ਯਾਰ, ਯਾਰ ਨੂੰ ਮੋਢਿਆਂ ਤੇ ਚੱਕਣ ਵਾਲਾ ਇੱਕ ਯਾਰ ਤੇ ਇੱਕ ਭਰਾ, ਫਰਕ ਫਰਕ ਹੁੰਦਾ।
ਨਹੀਂ ਨਹੀਂ
ਚਲੋ ਤੁਹਾਡੇ ਬ੍ਰਦਰ ਵੀ ਪੱਤਰਕਾਰ ਨੇ, ਲੇਕਿਨ ਇਸ ਬਾਈ ਨੇ ਜੋ ਉੱਥੇ ਮੈਂ ਦੇਖੀ, ਤੁਹਾਡੀ ਇੱਕ ਵੀਡੀਓ ਦੇਖੀ ਨਾ ਜਦੋਂ, ਮੇਰਾ ਦਿਲ ਨਾ ਏਦਾਂ ਲੱਗਾ ਕਿ ਭਰਾ ਨੇ ਯਾਰ ਦਿਲੋਂ ਹੀ ਕਰਤਾ ਸਾਰਾ ਕੁਝ।
ਜੀ, ਨਹੀਂ ਨਹੀਂ ਦਿਲੋਂ ਹੀ ਹੈ ਜੀ, ਸਾਡੇ ਉੱਪਰ ਤਾਂ ਕੋਈ ਹੈ ਹੀ ਨਹੀਂ। ਜਿੰਨਾ ਹੈਗੀ ਆ ਦਿਲੋਂ ਹੈਗੀ, ਤੇ ਜਿੰਨਾ ਹੈ ਨਹੀਂ ਉਹਨਾਂ ਉੱਤੋਂ ਵੀ ਹੈ ਨਹੀਂ।
ਹੰਕਾਰ ਆ ਜਾਂਦਾ ਨਾ ਜਿੱਤਣ ਤੋਂ ਬਾਅਦ।
ਨਹੀਂ ਨਹੀਂ ਕੋਈ ਹੰਕਾਰ ਨਹੀਂ ਹੁੰਦਾ ਭਾਜੀ, ਮਤਲਬ ਭਰਾ ਮੈਂ ਤਾਂ ਭਰਾ ਹੀ ਆ ਨਾ ਜੀ, ਉਹ ਕੀ ਕਰਾਂਗੇ, ਭਰਾ ਥੋੜੀ ਛੱਡ ਦਾਂਗੇ।
ਹਾਂ,
ਜਿੱਤ ਦੇ ਹਾਰ ਦੇ ਲੱਗ ਜਾਈ, ਜਿੱਤ ਹਾਰ ਤਾਂ ਇੱਕ ਹਰੇਕ ਗੇਮ ਦਾ, ਇੱਕ ਰਾਜਨੀਤੀ ਦਾ ਲਾ ਲਓ ਚਾਹੇ ਕਿਸੇ ਗੇਮ ਦਾ ਲਾ ਲਓ, ਹਿੱਸਾ ਹੈ, ਉਹਨਾਂ ਭਰਾ ਥੋੜੀ ਬਦਲ ਜਾਂਦੇ ਆ ਜੀ।
ਲੇਕਿਨ ਇਹਨਾਂ ਦੋਨਾਂ ਦੀ ਗਰਦਨ 'ਚ ਮੈਂ ਕਦੀ ਸਰੀਆ ਨਹੀਂ ਦੇਖਿਆ ਯਾਰ।
ਨਹੀਂ ਕਰਦੇ ਕਿਸੇ ਵੀ ਨਹੀਂ ਹੈਗਾ।
ਨਹੀਂ, ਮੈਂ ਉਹ ਨਹੀਂ ਕਹਿ ਰਿਹਾ, ਮੇਰਾ ਸਵਾਲ ਹੈ ਕਿ ਯਾਰ ਨੇਕ ਦਿਲ ਇਨਸਾਨ, ਚਲੋ ਆ ਵੀ ਨੇਕ ਦਿਲ ਇਨਸਾਨ, ਆ ਵੀ ਨੇਕ ਦਿਲ ਇਨਸਾਨ, ਆ ਵੀ ਨੇਕ ਦਿਲ ਇਨਸਾਨ, ਤੁਸੀਂ ਵੀ ਹੋ, ਲੇਕਿਨ ਕਹਿੰਦੇ ਨੇ ਜਦੋਂ ਸੱਤਾ ਆ ਜਾਂਦੀ ਹੈ ਨਾ, ਜਦੋਂ ਨਵੀਂ ਸਿਆਸਤ ਮਿਲ ਜਾਂਦੀ ਹੈ, ਸਾਲ ਦੋ ਸਾਲ ਬਾਅਦ ਰੰਗ ਬਦਲ ਜਾਂਦੇ ਨੇ, ਲੇਕਿਨ ਭਾਈ ਨਹੀਂ ਮਿਲਦੇ।
ਨਹੀਂ ਸਰ, ਆਪਣੇ ਤੋਂ ਪ੍ਰਮਾਤਮਾ ਮਿਹਰ ਰੱਖੇ, ਇਦਾਂ ਦੀ ਕਦੀ ਪ੍ਰੋਬਲਮ ਆਏਗੀ ਨਹੀਂ ਜ਼ਿੰਦਗੀ 'ਚ। ਜਿੱਦਾਂ ਦੇ ਪਹਿਲਾਂ ਸੀ ਉਦਾਂ ਦੇ ਅੱਜ ਹੈ, ਅੱਗੇ ਉਸ ਤੋਂ ਨੀਵੇਂ ਹੋ ਕੇ ਚੱਲਾਂਗੇ, ਇਸ ਤੋਂ ਜ਼ਿਆਦਾ ਅਕੜ ਕੇ।
ਆ ਵੀਰ ਨੇ ਹੁਣ ਜਵਾਬ ਦੇਣਾ।
ਮੈਂ ਤੁਹਾਨੂੰ ਦੱਸਦਾ, ਦੇਖੋ ਸ਼ੁਭਮ ਅਰੋੜਾ ਪਹਿਲਾਂ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਹਲਕੇ ਦਾ, ਉਦੋਂ ਬਾਅਦ ਚਾਹੇ ਤੇ ਬਹੁਤ ਜ਼ਿਆਦਾ ਕਸ਼ਟ ਵੀ ਹੋਏ, ਪਰ ਫਿਰ ਵੀ ਅੱਜ ਲੋਕਾਂ ਦੀ ਸਾਡੇ 'ਚ ਕੋਈ ਹੰਕਾਰ ਨਹੀਂ, ਅੱਜ ਲੋਕਾਂ ਦੀ ਸੇਵਾ ਦੇ ਵਿੱਚ ਖੜਾ।
ਬਿਲਕੁਲ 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 ਬਿਲਕੁਲ।
ਅਰੁਣ ਸ਼ਰਮਾ ਸਾਡਾ ਭਰਾ ਕਾਉਂਸਲਰ ਬਣਿਆ, ਜਿੰਨੇ ਲੋਕਾਂ ਦੇ ਕੰਮ ਪਹਿਲਾਂ ਕਰਦੇ ਸੀ ਉਦੋਂ ਡੂਢੇ ਅਗਲੇ ਦੇ ਘਰੇ ਜਾ ਕੇ ਕਰੂਗਾ, ਕੋਈ ਹੰਕਾਰ ਵਾਲੀ ਗੱਲ ਨਹੀਂ।
ਹੂੰ,
ਅਮਰਿੰਦਰ ਸੰਧੂ ਖੜਾ ਸਾਡਾ ਲੁਧਿਆਣੇ ਜ਼ਿਲ੍ਹੇ ਦਿਹਾਤੀ ਦਾ ਪ੍ਰਧਾਨ ਆ, ਇਹ ਵੀ ਹਮੇਸ਼ਾ ਜਿੰਨੀ ਸਾਡੀ ਟੀਮ ਆ ਸਾਰੀ, ਕਿਸੇ 'ਚ ਹੰਕਾਰ ਵਾਲੀ ਤਾਂ ਗੱਲ ਹੀ ਨਹੀਂ ਹੈਗੀ। ਜਿਹਦੇ 'ਚ ਹੰਕਾਰ ਆ ਗਿਆ ਮੈਂ ਸਮਝਦਾ ਉਹ ਬੜੇ ਥੋੜੇ ਗੇਮ ਦੀ ਉਹਦੀ ਸਿਆਸਤ ਹੁੰਦੀ ਆ ਜਾਂ ਗੇਮ ਹੁੰਦੀ ਆ। ਸੋ ਸਾਡੇ ਜਿੰਨੇ ਭਰਾ ਨੇ ਸਾਰੇ ਨਿਮਕੇ ਚੱਲਣ ਵਾਲੇ ਨੇ, ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਘਰੋਂ ਨਿਕਲਣ ਵਾਲੇ ਨੇ।
ਕੌਂਸਲਰ ਸਾਹਿਬ ਸਾਹਮਣੇ ਖੜੇ ਰਵੀ ਜੀ।
ਤੇ ਬੱਤਰਾ ਜੀ ਖੜੇ ਨੇ, ਰਵੀ ਬੱਤਰਾ ਜੀ ਕਾਉਂਸਲਰ ਸਾਹਿਬ। ਸੋ ਸਾਰੇ ਹੀ ਇਹ ਜਾਣੀ ਕਿ ਮੈਂ ਸਮਝਦਾ ਵੀ ਲੋਕਾਂ ਦੀ ਸੇਵਾ ਕਰਨ ਵਾਲੇ ਨੇ, ਕੋਈ ਧੌਣ ਚ ਸਰੀਏ ਵਾਲੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਸੋ ਇਦਾਂ ਦੇ ਕੰਮ ਅੱਗੇ ਤੋਂ ਵੀ ਸ਼ੁਭਮ ਤੁਹਾਨੂੰ ਰਾਘਵ ਸਾਰੇ ਜਾਣੇ ਵੱਧ ਚੜ ਕੇ ਇਦਾਂ ਦੇ ਕੰਮ ਕਰਦੇ ਦਿਖਣਗੇ।
ਲੇਕਿਨ ਇਹ ਤਸਵੀਰ ਇੱਕ ਖੂਬਸੂਰਤ ਤਸਵੀਰ ਹੈ, ਇਹ ਉਹ ਨੌਜਵਾਨਾਂ ਦੀ ਇਸ ਕਰਕੇ ਦਿਖਾਈ ਜਾ ਰਹੀ ਹੈ, ਇਹਦੇ ਵਿੱਚ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਸਾਰੇ ਇੱਥੇ ਨੇ।
ਮੈਂ ਇਹਦੇ ਵਿੱਚ ਮੈਂ ਤੁਹਾਨੂੰ ਆਹ ਗੱਲ ਐਗਜ਼ਾਮਪਲ ਦੇਣਾ ਚਾਹੁੰਦਾ ਵਾਂ, ਇਹ ਪਾਰਟੀਆਂ ਤੋਂ ਉੱਠ ਕੇ ਇੱਕ ਭਾਈਚਾਰੇ ਦੀ ਮਿਸਾਲ ਕਾਇਮ ਕਰਤੀ ਇਹਨਾਂ ਨੇ ਕਿ ਭਾਈਚਾਰੇ ਦੀ ਮਿਸਾਲ ਜਿਹੜੀ ਕਾਇਮ ਹੈ।
ਭਾਜੀ ਭਾਈਚਾਰਾ।
ਇੱਕ ਵੀਰ ਸਾਡੇ ਨਾਲ, ਵੀਰ ਅਤੇ ਪਹੁੰਚੋ, ਕਿਸ ਤਰ੍ਹਾਂ ਲੱਗਿਆ?
ਬਹੁਤ ਹੀ ਵਧੀਆ ਲੱਗਿਆ ਆ ਤੇ ਸਾਡਾ ਭਰਾ ਸ਼ੁਭਮ ਅਰੋੜਾ, ਅੱਗੇ ਵੀ ਟੂਰਨਾਮੈਂਟ ਤੇ ਜਾਂਦੇ ਆ, ਬਹੁਤ ਵਧੀਆ, ਬਹੁਤ ਸ਼ਲਾਘਾਯੋਗ ਕੰਮ ਕਰਦਾ ਸਾਡਾ ਭਰਾ।
ਹੂੰ
ਅੱਜ ਵੀ ਇੱਥੇ ਆ ਕੇ ਦੇਖ ਕੇ ਵੀ ਐਡਾ ਵੱਡਾ ਬਲੱਡ ਕੈਂਪ ਸਾਡੇ ਭਰਾ ਨੇ ਲਾਇਆ, ਤਿੰਨ ਸੌ ਤੋਂ ਵੱਧ ਯੂਨਿਟ ਹੁਣ ਤੱਕ ਪਾਰ ਹੋ ਚੁੱਕੇ ਨੇ ਤੇ ਅਸੀਂ ਆਪਣੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਸਾਡੇ ਭਰਾ ਨੂੰ ਜਿਹਦਾ ਜਨਮ ਦਿਨ ਆ ਰਾਘਵ ਨੂੰ, ਉਸ ਭਰਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਜਿਹਨੇ ਆਪਣੇ ਜਨਮ ਦਿਨ ਤੇ ਇੰਨਾ ਸ਼ਲਾਘਾਯੋਗ ਕੰਮ ਕੀਤਾ ਆ।
ਬਿਲਕੁਲ, ਇਹ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ, ਯੂਨਿਟ ਦੀ ਕਦੀ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਸ਼ੋਭ ਨਾਲ ਗੱਲ ਕਰ ਸਕਦੇ ਹੋ, ਕੌਂਸਲ ਸਾਹਿਬ ਨਾਲ ਗੱਲ ਕਰ ਸਕਦੇ ਹੋ, ਉੱਧਰ ਕੌਂਸਲ ਸਾਹਿਬ ਨਾਲ ਗੱਲ ਕਰ ਸਕਦੇ ਹੋ, ਅਵੀਰ ਨਾਲ ਗੱਲ ਕਰ ਸਕਦੇ ਹੋ। ਫੇਸ ਇਸ ਕਰਕੇ ਦਿਖਾਇਆ ਜਾ ਰਿਹਾ, ਤੁਹਾਨੂੰ ਯੂਨਿਟ ਦੀ ਕਦੀ ਦਿੱਕਤ ਨਹੀਂ ਆਊਗੀ। ਅਗਰ ਪਰਿਵਾਰ 'ਚ ਕਦੀ ਕੋਈ ਐਸੀ ਸਥਿਤੀ ਹੋ ਜਾਂਦੀ ਹੈ, ਤੁਹਾਨੂੰ ਬਲੱਡ ਜਿਹੜੇ ਹੈ ਨਹੀਂ ਦਿੱਤਾ ਜਾਂਦਾ, ਕਿੱਥੋਂ ਨਹੀਂ ਮਿਲਦਾ, ਤਾਂ ਇੱਕ ਫੇਸਬੁੱਕ ਆਈਡੀ ਖੋਲ ਲਿਓ ਜਾਂ ਇਹਨਾਂ ਦਾ ਸਟੇਟਸ ਦੇਖ ਲਿਓ ਤੇ ਤੁਹਾਨੂੰ ਇੱਕ ਫੋਨ ਕਾਲ ਦੇ ਉੱਤੇ ਬਲੱਡ ਮਿਲ ਜੂਗਾ ਕਿ ਇਹ ਜਿਹੜੀ ਤੁਸੀਂ
ਕੋਈ ਇਹ ਨਾ ਸਮਝੇ ਸਾਡਾ ਭਰਾ, ਚਾਹੇ ਕਿਸੇ ਨੇ ਇੱਥੇ ਅੱਜ ਬਲੱਡ ਦਿੱਤਾ ਭਾਵੇਂ ਨਹੀਂ ਦਿੱਤਾ, ਉਹਨੂੰ ਕਦੇ ਵੀ ਇਸ ਗੱਲ ਦੀ ਲੋੜ ਪਈ, ਸ਼ੁਭਮ ਨਾਲ, ਵੀਰ ਨਾਲ, ਕਾਉਂਸਲਰ ਸਾਹਿਬ ਨਾਲ, ਮੇਰੇ ਨਾਲ, ਰਾਘਵ ਨਾਲ, ਅਮਰਿੰਦਰ ਨਾਲ, ਬਤਰਾ ਸਾਹਿਬ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ।
ਹੂੰ
ਇਦੋਂ ਬਿਨਾਂ ਵੀ ਸਾਡਾ, ਕਿਉਂਕਿ ਸਾਡੇ ਬਹੁਤ ਸਾਰੇ ਭਰਾ ਲਾਉਂਦੇ ਰਹਿੰਦੇ ਨੇ ਕੈਂਪ, ਜਿਵੇਂ ਸ਼ੁਭਮ ਨੇ ਲਾਇਆ, ਸਾਡਾ ਆਲਰੇਡੀ ਰੈੱਡ ਕਰਾਸ ਵਾਲਿਆਂ ਨਾਲ ਇਹੀ ਗੱਲ ਹੋਈ ਹੁੰਦੀ ਹੈ ਐਗਰੀਮੈਂਟ ਵੀ ਸਾਨੂੰ ਜਦੋਂ ਵੀ ਲੋੜ ਪਊ, ਜਿਹੜਾ ਵੀ ਸਾਨੂੰ ਬਲੱਡ ਦੀ ਲੋੜ ਪਊ, ਉਹ ਉਪਲਬਧ ਕਰਾ ਕੇ ਦੇਣਗੇ। ਸੋ ਤੁਹਾਡੇ ਸਮੁੱਚੇ ਮੈਂ ਚੈਨਲ ਦੇ ਰਾਹੀਂ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਸਾਨੂੰ ਤੁਸੀਂ ਕਦੇ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਵੀ ਲੋੜ ਆ, ਸਾਨੂੰ ਦਿਨ ਰਾਤ ਜਦੋਂ ਮਰਜ਼ੀ ਆਵਾਜ਼ ਮਾਰ ਸਕਦੇ ਹੋ, ਅਸੀਂ ਤੁਹਾਡੇ ਨਾਲ ਖੜੇ ਨਜ਼ਰ ਆਵਾਂਗੇ।
ਬਿਲਕੁਲ, ਇੱਕ ਸੋਹਣੀ ਤਸਵੀਰ ਇਸ ਕਰਕੇ ਹੈ।
ਖਾਲੀ ਬਲੱਡ ਦੀ ਨਹੀਂ, ਹੋਰ ਵੀ ਕੋਈ ਲੋੜ ਆ, ਆਪਾਂ ਖੜੇ ਆ ਸਾਰੇ ਭਰਾਵਾਂ ਨਾਲ, ਹਰ ਬੰਦੇ ਨਾਲ ਖੜੇ ਆ। ਜੇ ਕੋਈ ਹੈਲਪ ਦੀ ਲੋੜ ਆਈ, ਨਾਲ ਖੜਾਂਗੇ। ਕੋਈ ਸਕੂਲ ਦੀ ਫੀਸ ਦੇਣੀ, ਕੋਈ ਗਰੀਬ ਮੈਡ ਕੁਝ ਵੀ, ਐਵਰੀਥਿੰਗ, ਸਭ ਨਾਲ ਖੜੇ ਆ ਆਪਾਂ।
ਮੈਡੀਕਲ ਦੀ ਕੋਈ ਸਕੂਲ ਨਹੀਂ ਹੋਵੇ।
ਬਿਲਕੁਲ, ਇਹ ਤਸਵੀਰ ਇਸ ਕਰਕੇ ਦਿਖਾਣੀ ਹੈ ਕਿਉਂਕਿ ਇਹ ਦਿਲਾਂ ਦੇ ਦਿਲਾਂ ਦੇ ਨਿਕਲੇ ਜਜ਼ਬਾਤ ਨੇ, ਦਿਲਾਂ ਤੋਂ ਨਿਕਲੀ ਆਵਾਜ਼ ਹੈ ਕਿ ਸਾਫ਼ ਗੱਲ ਕੀਤੀ ਹੈ। ਤੁਸੀਂ ਵੀ ਜਦੋਂ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਜਾਂ ਤੁਸੀਂ ਕਿਤਾਬਾਂ ਸਕੂਲ ਦੀਆਂ ਲੈਣੀਆਂ ਨੇ, ਬੱਚੇ ਨੂੰ ਸਟੱਡੀ ਕਰਵਾਉਣੀ ਹੈ ਜਾਂ ਗਰੀਬ ਕੰਨਿਆ ਦਾ ਵਿਆਹ ਕਰਾਉਣਾ, ਮਾਫ ਕਰਨਾ, ਗਰੀਬ ਕੰਨਿਆ ਦਾ ਵਿਆਹ ਕਰਾਉਣਾ, ਤਾਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਉਹ ਲੁਧਿਆਣੇ ਦੀ ਤਸਵੀਰ ਦਿਖਾਈ ਜਾ ਰਹੀ ਹੈ ਕਿ Ludhiana ਸ਼ਹਿਰ ਦੇ ਵਿੱਚ ਐਸੇ ਨੌਜਵਾਨ ਵੀ ਹੈ ਜੋ ਬਿਨਾਂ ਫੇਸ ਅੱਗੇ ਲਿਆਏ ਗੁਪਤ ਸੇਵਾ ਵੀ ਕਰਦੇ ਨੇ ਤੇ ਲੋਕਾਂ ਦੀ ਮਦਦ ਵੀ ਕਰਦੇ ਨੇ। Ludhiana ਕੈਮਰਾ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana live.